ਸਾਰੇ ਬੈਠੇ ਸੀ, ਕੰਗਨਾ ਰਣੌਤ ਨੂੰ ਬੁਲਾਇਆ ਤੁਸੀਂ?
ਨਹੀਂ ਨਹੀਂ, ਮੈਂ ਨਹੀਂ ਬੁਲਾਇਆ ਕੰਗਨਾ ਰਣੌਤ ਨਾ। ਕੰਗਨਾ ਰਣੌਤ ਨਾਲ ਮੈਂ ਕੋਈ ਗੱਲ ਨਹੀਂ ਕੀਤੀ। ਬਾਕੀ ਅਨੁਪਮ ਖੇਰ ਸਾਰੇ ਅਸੀਂ ਵੀ ਵਰ ਟੂਗੇਦਰ, ਅਸੀਂ ਇਕੱਠੇ ਬੈਠੇ ਰਹੇ, ਫੋਟੋ ਫਾਟੋ ਵੀ ਕਰਵਾਈਆਂ ਸੀ ਇਕੱਠਿਆਂ ਨੇ। ਪੰਜਾਬ ਦੇ ਵਿੱਚੋਂ ਇਕੱਲੀ ਮੈਂ ਇਕੱਲੀ ਔਰਤ ਸੀ ਜਿਹਨੂੰ ਪੰਜਾਬੀ ਵਿਰਸੇ ਕਰਕੇ, ਪੰਜਾਬੀ ਸੱਭਿਆਚਾਰ ਕਰਕੇ ਮਾਣ ਸਤਿਕਾਰ ਮਿਲਿਆ, ਤੇ ਮੈਨੂੰ ਲੱਗਦਾ ਵੀ ਮੈਨੂੰ ਇੱਥੇ ਵੀ ਕਿਸੇ ਸਰਕਾਰ ਨੇ ਅੱਜ ਤੱਕ ਇੰਨਾ ਮਾਣ ਨਹੀਂ ਦਿੱਤਾ ਜਿੰਨਾ ਉਹਨਾਂ ਨੇ ਮੈਨੂੰ ਵੀ ਵੀ ਆਈ ਪੀ ਦੇ ਵਿੱਚ ਬੁਲਾ ਕੇ ਮੈਨੂੰ ਮਾਣ ਇੱਜ਼ਤ ਬਖਸ਼ੀ। ਐਡੇ ਵੱਡੇ ਮੰਦਿਰ 'ਚ ਮੈਂ ਕਦੇ ਨਹੀਂ ਗਈ ਅੱਜ ਤੱਕ। ਇੰਨਾ ਵੀ ਆਈ ਪੀ ਅਰੇਂਜਮੈਂਟ ਸੀਗਾ ਵੀ ਜਿੱਥੇ ਮੈਂ ਚਾਹ ਪਾਣੀ ਵੀ ਪੀਤਾ, ਮੇਰੇ ਨਾਲ ਪੰਜ ਸੱਤ ਮੁੱਖ ਮੰਤਰੀ ਸਾਰੇ, ਵੀ ਵਰ ਟੂਗੇਦਰ। ਕੋਈ ਇਹ ਨਹੀਂ ਸੀ ਕੋਈ ਉੱਚਾ ਹੈ ਕੋਈ ਨੀਵਾਂ ਹੈ, ਜਿਵੇਂ ਇੱਥੇ ਅੱਡ ਬਿਠਾਉਂਦੇ ਨੇ। ਇੱਕ ਨੰਬਰ ਬਲਾਕ ਦੇ ਵਿੱਚ ਅਨੁਪਮ ਖੇਰ ਵੀ ਸੀ, ਅਮਿਤਾਭ ਬੱਚਨ ਵੀ ਸੀ, ਹੇਮਾ ਮਾਲਿਨੀ ਵੀ ਸੀ। ਜਿਹੜਾ ਅਰੇਂਜਮੈਂਟ ਸੀ ਨਾ, ਯੋਗੀ ਦੀ ਸਰਕਾਰ ਆ, ਮੈਂ ਕਹਿਣੀ ਹੈ ਦਸ ਦਸ ਮਿੰਟ ਬਾਅਦ ਸਾਨੂੰ ਚਾਹ ਮਿਲ ਰਹੀ ਹੈ। You Can't imagine, ਜਿਹੜੇ ਆਈਏਐਸ ਉਹਨਾਂ ਦੇ ਅਫਸਰ ਸੀ ਨਾ, ਉਹ ਬਿਲਕੁਲ ਸੇਵਾਦਾਰ ਬਣ ਕੇ ਸਾਡੀ ਸੇਵਾ, ਸਾਰੀ ਸੰਗਤ ਦੀ ਸੇਵਾ ਕਰ ਰਹੇ ਸੀ। ਆਈਏਐਸ ਅਫਸਰ ਖੁਦ ਮੇਰੇ ਕੋਲੇ ਚੱਲ ਕੇ ਆਇਆ, ਕਹਿੰਦਾ ਮੈਡਮ ਆਪ ਅਕੇਲੇ ਹੋ, ਲਓ ਮੈਂ ਆਪਕੀ ਵੀਡੀਓ ਬਣਾ ਦੂੰ। ਮੈਂ ਕਿਹਾ ਬੇਟਾ ਬਣਾ ਦੇ, ਯੰਗ ਸੀ। ਜਦੋਂ ਵੀਡੀਓ ਬਣਾਈ, ਮੈਂ ਕਿਹਾ ਬੇਟਾ, ਕਹਤਾ, ਮੈਂ ਕਿਹਾ ਬੇਟਾ ਆਪ ਕਿਆ ਕਰਤੇ ਹੋ ਯਹਾਂ? ਮੈਨੂੰ ਲੱਗਿਆ ਵੀ ਇਹ ਫੌਜੀ ਹੈ ਕੋਈ, ਫੌਜੀਆਂ ਦੇ ਵਿੱਚ ਤੁਰਿਆ ਫਿਰ ਆਮ ਤੁਰਿਆ ਫਿਰਦਾ। ਕਹਿੰਦਾ ਜੀ ਮੈਡਮ ਜੀ I am an I A S officer. ਮੈਂ ਕਿਹਾ ਉਹ ਲਵ you ਪੁੱਤਰ, ਮੈਂ ਕਿਹਾ ਸੋ ਗ੍ਰੇਟ ਆਫ you. ਜਦੋਂ ਸਾਡੀਆਂ ਗੱਡੀਆਂ, ਜਿਵੇਂ ਮੇਰੇ ਮੂਹਰੇ ਯੋਗੀ ਦੀ ਗੱਡੀ ਲੰਘੀ, ਫਿਰ ਮੇਰੀ ਆ ਗਈ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਨੂੰ ਕਹਿੰਦੇ ਫਿਰ ਫੁਲਕਾਰੀ ਦੇਖ ਕੇ, ਮੈਂ ਕਿਹਾ ਪੰਜਾਬ ਹੈ ਜੀ, ਇਹ ਪੰਜਾਬ ਹੈ। ਮਤਲਬ ਇੰਨੇ ਖੁਸ਼ ਹੋਏ। ਫਿਰ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਮੈਨੂੰ ਸਰਦਾਰਨੀ ਵੇਖ ਕੇ ਹਨਾ। ਬੰਗਲਾ ਸਾਹਿਬ ਗੁਰਦੁਆਰਾ ਲੈ ਲਓ, ਸਭ ਤੋਂ ਜ਼ਿਆਦਾ ਉੱਥੇ ਨਾਨ ਸਿੱਖ, ਮੁਸਲਮ, ਹਿੰਦੂ ਹੁੰਦੇ ਨੇ। ਜੇ ਹਿੰਦੂ ਸਾਡੇ ਆ ਸਕਦੇ, ਮੁਸਲਮ ਸਾਡੇ ਆ ਸਕਦੇ ਆ, ਤੇ ਇੱਕ ਸਰਦਾਰ ਹੋ ਕੇ ਸਾਨੂੰ ਉੱਥੇ Ram Mandir ਜਾਣ 'ਚ ਕੀ ਇਤਰਾਜ਼ ਹੋ ਸਕਦਾ? ਕਿਉਂਕਿ ਰਾਮ ਸਾਂਝਾ ਹੈ। ਸਾਡੀਆਂ ਮੇਰੀ ਪੜਦਾਦੀਆਂ ਲੈ ਕੇ ਸਾਰੀਆਂ ਰਮਾਇਣ ਪੜ੍ਹਦੀਆਂ ਰਹੀਆਂ ਨੇ। Ram Mandir ਜਾਂ ਜਿਹਨੂੰ ਹਿੰਦੂ ਧਰਮ ਕਹਿੰਦੇ ਨੇ, ਬਹੁਤ ਵਧੀਆ। ਇਹਨਾਂ ਨੇ ਸਾਨੂੰ ਗਿਫਟ ਦੇ ਵਿੱਚ ਕੀ ਦਿੱਤਾ? ਕਿਤਾਬਾਂ, ਜਿਹਦੇ 'ਚ ਇਹਨਾਂ ਨੇ ਐਜੂਕੇਸ਼ਨ ਦਿੱਤੀ ਹੈ। ਇਹ ਐਸਜੀਪੀਸੀ ਕਿਉਂ ਨਹੀਂ ਕਰ ਸਕਦਾ ਇਹੋ ਜਿਹਾ ਕੰਮ? ਦੁਨੀਆ 'ਚ ਸਭ ਤੋਂ ਵੱਡਾ ਗ੍ਰੰਥ ਕੀ ਹੈ? ਗੁਰੂ ਗ੍ਰੰਥ ਸਾਹਿਬ। ਪਰ ਇਹ ਸਿਰਫ ਉਸ ਨੂੰ ਪੈਸੇ ਲਈ ਵਰਤਦੇ ਨੇ ਤੇ ਰਾਜਨੀਤੀ ਲਈ ਵਰਤਦੇ ਨੇ। I am sorry to say that. ਕਿਉਂ ਨਹੀਂ ਇਹ ਥਾਂ ਥਾਂ ਤੇ ਸਕੂਲ ਖੋਲ੍ਹਦੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ? ਕਿਉਂ ਨਹੀਂ ਐਸਜੀਪੀਸੀ ਥਾਂ ਥਾਂ ਤੇ ਹਸਪਤਾਲ ਖੋਲ੍ਹਦੀ? ਕਿਉਂ ਨਹੀਂ ਇਹ ਐਜੂਕੇਸ਼ਨ ਫ੍ਰੀ ਪ੍ਰੋਵਾਈਡ ਕਰਦੀ? ਮਜ਼ਾ ਆਇਆ ਜਦੋਂ ਰਾਮ ਦੀ ਉਹ ਮੂਰਤੀ ਲੋਕਾਂ ਨੂੰ ਮਿਲੀ, ਲੋਕ ਤਾਂ ਰੋਣ ਉੱਥੇ, ਲੋਕ ਜੱਫੀਆਂ ਪਾਉਣ ਇੱਕ ਦੂਜੇ ਨੂੰ। ਮੈਂ ਤਾਂ ਕਮਾਲ, ਇਹੋ ਜਿਹਾ ਸੀਨ ਮੈਂ ਨਹੀਂ ਕਦੇ ਦੇਖਿਆ। ਆਹ ਦੇਖ ਰਹੇ ਹੋ, ਇਹ ਬੁੱਕ ਉੱਥੋਂ ਕਿੱਡਾ ਵੱਡਾ ਮਿਲਿਆ ਗ੍ਰੰਥ, ਇਹਦੇ 'ਚ ਸਾਰਾ ਟਰਾਂਸਲੇਸ਼ਨ ਆ। ਆਹ ਸਾਰੀਆਂ ਬੁੱਕਸ, ਆਹ ਸਾਰੀਆਂ ਬੁੱਕਸ ਮਿਲੀਆਂ। ਮੈਨੂੰ ਐਂ ਲੱਗਿਆ ਵੀ ਜਿਵੇਂ ਬੰਦਾ ਆਪਣੇ ਪੇਕੀ ਨਹੀਂ ਜਾਂਦਾ ਹੁੰਦਾ। ਉਹਨਾਂ ਨੇ ਸਾਨੂੰ ਦੋ ਦੋ ਬੈਗ ਵਿੱਚ ਫਿਜ਼ੀਕਲੀ ਵੀ ਆ ਲੱਡੂ, ਮਠਿਆਈ ਵਿੱਚ ਬਹੁਤ ਕਿਸਮ ਦੀ ਮਠਿਆਈਆਂ ਪਾ ਕੇ ਡੱਬੇ ਪੈਕ ਕਰਕੇ ਵੀ ਤੁਸੀਂ ਇੰਨੇ ਸਾਲ ਤਾਂ ਮੈਨੂੰ ਹੋ ਗਏ ਦੇਖਦੇ, ਤੁਸੀਂ ਕੁੜੀਆਂ ਨੂੰ ਕਿਉਂ ਨਹੀਂ ਉੱਥੇ ਕੀਰਤਨ ਦਾ ਹੱਕ ਕਿਉਂ ਨਹੀਂ ਦੇ ਰਹੇ ਤੁਸੀਂ? ਕਿਉਂ ਨਹੀਂ ਦਿੰਦੇ? Why not? ਸੋ ਕਾ ਮੰਦਾ ਆਖੇ ਜਿਤ ਜਮੈ। ਜਿਹੜੀ ਨੇ ਗੁਰੂਆਂ ਪੀਰਾਂ ਪੈਗੰਬਰਾਂ ਨੂੰ ਭਗਤਾਂ ਨੂੰ ਜਨਮ ਦਿੱਤਾ, ਉਸ ਨੂੰ ਤੁਸੀਂ ਉੱਥੇ ਕੀਰਤਨ ਕਰਨ ਦੀ ਪਰਮਿਸ਼ਨ ਨਹੀਂ ਦੇ ਰਹੇ। ਫਿਰ ਉਹ ਇਹ ਤਾਂ ਨਹੀਂ ਕਰਦੇ। ਉੱਥੇ ਤਾਂ ਲੇਡੀਜ਼ ਵੀ ਭਜਨ ਗਾ ਰਹੀਆਂ ਸੀ, Ram Mandir ਸਾਰੇ ਭਜਨ ਗਾ ਰਹੇ ਸੀ। ਰਾਮ ਨਾਮ ਸੇ ਸਾਰਾ ਆਲਮ ਝੂਮ ਰਹਾ ਹੈ, ਮੇਰਾ ਮਨ ਵੀ ਆਜ ਅਯੋਧਿਆ ਘੂਮ ਰਹਾ ਹੈ। ਸ਼੍ਰੀ ਰਾਮ ਜੈ ਜੈ ਰਾਮ ਜੈ ਜੈ ਰਾਮ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਜੀ। ਅ, ਅਯੋਧਿਆ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੇ ਦੇਖੀਏ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਆ, ਉਦੋਂ ਬਾਅਦ ਦੇ ਵਿੱਚ ਤੇ ਉਦੋਂ ਪਹਿਲਾਂ ਵੀ ਦੇਖਿਆ ਤੁਸੀਂ ਕਿਸ ਤਰ੍ਹਾਂ ਦਾ ਘਮਾਸਾਨ ਪੂਰਾ ਮੱਚਿਆ ਰਿਹਾ। ਹਜੇ ਤੱਕ ਚਰਚਾਵਾਂ ਚੱਲ ਰਹੀਆਂ ਨੇਗੀਆਂ, ਪਰ ਉੱਥੇ ਜੇ ਦੇਖਿਆ ਜਾਵੇ ਬਹੁਤ ਘੱਟ ਲੋਕਾਂ ਨੂੰ ਉਹ ਅ, ਸਨਮਾਨਿਤ ਤੌਰ ਤੇ ਕਹਿ ਲਈਏ ਜਾਂ ਕਹਿ ਲਈਏ ਕਿ ਉਸ ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਵੀ ਵੀ ਆਈ ਪੀ ਕਹਿ ਦਿੰਦੇ ਹਾਂ, ਕਿ ਸੱਦਾ ਜਿਹੜਾ ਆਇਆ ਸੀ ਬਹੁਤ ਘੱਟ ਲੋਕਾਂ ਨੂੰ ਆਇਆ ਸੀਗਾ। ਤੇ ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਬਹੁਤ ਅ, ਪੂਰੇ ਦੇਸ਼ ਚੋਂ ਲੋਕ ਗਏ ਹੋਏ ਸੀ ਤਾਂ ਭੀੜ ਬਹੁਤ ਵੱਡੀ ਸੀਗੀ। ਉਹਨਾਂ ਦੇ ਵਿੱਚ ਚੁਣਿੰਦਾ ਅ, ਜਿਹੜੇ ਇਨਵਾਈਟ ਆਏ ਸੀਗੇ, ਉਹਨਾਂ ਦੇ ਵਿੱਚ ਅ, Sukhi Brar ਨੂੰ ਵੀ ਅ, ਜਿਹੜਾ ਉਹ ਇਨਵਾਈਟ ਆਉਂਦਾ ਹੈ। ਪੰਜਾਬ ਦੇ ਕਲਚਰਲ ਤੌਰ ਤੇ ਦੇਖਿਆ ਜਾਵੇ ਜਿਹੜੀ ਪਹਿਚਾਣ ਉਹਨਾਂ ਦੀ ਹੈਗੀ ਆ, ਤਾਂ ਉਹ ਸਾਡੇ ਨਾਲ ਨੇਗੇ, ਦਰਸ਼ਨ ਕਰਕੇ ਆਏ ਨੇ ਤੇ ਨਾਲ ਗੱਲ ਇਸ ਪੂਰੇ ਪ੍ਰੋਗਰਾਮ ਨੂੰ ਲੈ ਕੇ ਕਰਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਉੱਥੇ ਦਾ ਸੀਗਾ। ਤੇ ਦੂਜੇ ਪਾਸੇ ਗੱਲ ਇਹ ਕਿ ਜਦੋਂ ਉਹਨਾਂ ਨੂੰ, ਕਿਉਂਕਿ ਪੰਜਾਬ ਦੇ ਵਿੱਚੋਂ ਅ, ਜੇ ਦੇਖਿਆ ਜਾਵੇ ਜਿੱਥੇ ਤੱਕ ਲੱਗਦਾ ਵੀ ਇੱਕ ਮਹਿਲਾ ਅ, ਇਹ Sukhi Brar ਸੀ ਜਿਹੜੇ ਉੱਥੇ ਸ਼ਾਮਲ ਹੋਏ ਸੀਗੇ, ਤੇ ਉੱਥੇ ਦਾ ਉਰੋਂ ਬੁਲਾਉਣ ਤੱਕ ਦਾ ਹੀ ਸੀ ਸਫ਼ਰ ਜਾਂ ਉੱਥੇ ਜਾ ਕੇ ਵੀ ਕੀ ਉਹ ਰਿਸਪੈਕਟ ਤੇ ਪੰਜਾਬ ਦੇ ਤੌਰ ਤੇ ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਉੱਥੇ ਰਿਪਰੈਜ਼ੈਂਟ ਕਰਿਆ ਤਾਂ ਉਸੇ ਤਰ੍ਹਾਂ ਦੇ ਨਾਲ ਅ, ਜਿਹੜਾ ਇਹਨਾਂ ਨੂੰ ਸਨਮਾਨ ਦਿੱਤਾ ਗਿਆ। ਅ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸਪੋਕਸ ਮੈਨ ਦੇਖ ਰਹੇ ਜਿਹੜੇ ਤਮਾਮ ਸੂਝਵਾਨ ਸਰੋਤੇ ਨੇ, ਉਹਨਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।
ਮੈਮ, ਦੇਖਿਆ ਜਾਵੇ ਬਹੁਤ ਘੱਟ ਲੋਕਾਂ ਨੂੰ, ਖੈਰ ਜੇ ਕਿਹਾ ਜਾਵੇ ਇਸ ਅ, ਅ, ਮੌਕੇ ਦੇ ਦੌਰਾਨ ਜਿਹੜਾ ਜਾਣ ਦਾ ਮੌਕਾ ਮਿਲਿਆ, ਅ, ਤੁਸੀਂ ਉਹਨਾਂ ਚੋਂ ਇੱਕ ਸੀਗੇ। ਪੰਜਾਬ ਦੇ ਵਿੱਚੋਂ ਕਹਿ ਸਕਦੇ ਚੁਣਿੰਦੇ ਹੀ ਨਾਮ ਹੋਣੇ ਆ ਜਿਹੜੇ ਉੱਥੇ ਗਏ ਹੋਣੇ ਆ। ਪਹਿਲਾਂ ਤਾਂ ਗੱਲ ਇਹ ਕਿ ਜਿੱਡੇ ਵੱਡੇ ਤੌਰ ਤੇ ਉੱਥੇ ਅ, ਜਿਵੇਂ ਕਹੀਏ ਇੱਕ ਭਵਿਆ ਪ੍ਰੋਗਰਾਮ ਦੇ ਤੌਰ ਤੇ ਦਿਖਾਇਆ ਗਿਆ, ਤੇ ਅ, ਜਦੋਂ ਗਏ ਤੇ ਮਨ ਦੇ ਵਿੱਚ ਜਦੋਂ ਜਾ ਰਹੇ ਸੀਗੇ ਕੀ ਉਹ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਸੀ, ਉਸ ਤੋਂ ਵੱਧ ਕੇ ਜਾਂ ਘੱਟ ਕੇ ਸੀ?
ਪਹਿਲੀ ਗੱਲ ਤਾਂ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਸੈਂਟਰ ਗੌਰਮੈਂਟ ਦਾ ਅਤੇ ਜਿਹੜੀ Ram Mandir ਪ੍ਰਤੀਕਸ਼ਾ ਬਣਿਆ ਉਹਨਾਂ ਦੀ ਸਮੁੱਚੀ ਮੈਨੇਜਮੈਂਟ ਦਾ, ਕਿ ਪੰਜਾਬ ਦੇ ਵਿੱਚੋਂ ਇਕੱਲੀ ਮੈਂ ਇਕੱਲੀ ਔਰਤ ਸੀ ਜਿਹਨੂੰ ਪੰਜਾਬੀ ਵਿਰਸੇ ਕਰਕੇ, ਪੰਜਾਬੀ ਸੱਭਿਆਚਾਰ ਕਰਕੇ ਮਾਣ ਸਤਿਕਾਰ ਮਿਲਿਆ। ਅਤੇ ਮੈਨੂੰ ਲੱਗਦਾ ਵੀ ਮੈਨੂੰ ਇੱਥੇ ਵੀ ਕਿਸੇ ਸਰਕਾਰ ਨੇ ਅੱਜ ਤੱਕ ਇੰਨਾ ਮਾਣ ਨਹੀਂ ਦਿੱਤਾ ਜਿੰਨਾ ਉਹਨਾਂ ਨੇ ਮੈਨੂੰ ਵੀ ਵੀ ਆਈ ਪੀ ਦੇ ਵਿੱਚ ਬੁਲਾ ਕੇ ਮੈਨੂੰ ਮਾਣ ਇੱਜ਼ਤ ਬਖਸ਼ੀ। ਪਰ ਮੈਂ ਜਦੋਂ ਮੇਰੀ ਯਾਤਰਾ ਸ਼ੁਰੂ ਹੋਣੀ ਸੀ ਅਜੇ, ਮੈਨੂੰ ਬੜਾ ਲੱਗਦਾ ਸੀ ਵੀ ਪਤਾ ਨਹੀਂ ਉੱਥੇ ਕੀ ਹੋਊਗਾ, ਕਿਉਂਕਿ ਆਪਾਂ ਕਦੇ ਐਡੇ ਵੱਡੇ ਮੰਦਰ 'ਚ ਮੈਂ ਕਦੇ ਨਹੀਂ ਗਈ ਅੱਜ ਤੱਕ। ਬਟ ਤੁਸੀਂ ਮੰਨਣਾ ਨਹੀਂ ਵੀ ਮੈਨੂੰ ਤਾਂ ਐਂ ਲੱਗਿਆ ਵੀ ਇੱਕ ਅਜੂਬਾ ਬਣ ਗਿਆ ਉਹ ਜਿਹੜਾ Ram Mandir ਸੀ। ਜਿਹੜੀ ਖਾਸ ਗੱਲ, ਖਾਸੀਅਤ ਸੀ ਵੀ ਜਿਉਂ-ਜਿਉਂ ਅਯੋਧਿਆ ਨੇੜੇ ਆ ਰਹੀ ਸੀ, ਤਿਉਂ ਤਿਉਂ ਐਂ ਲੱਗਦਾ ਸੀਗਾ ਵੀ ਜਿਵੇਂ ਕੋਈ ਖਿੱਚ ਹੈ ਉਸ ਧਰਤੀ ਦੇ ਵਿੱਚ, ਜਿਵੇਂ ਲਾਈਕ that. And ਦੂਜੀ ਗੱਲ, ਜਿਹੜਾ ਪ੍ਰਬੰਧ ਸੀ ਇਹਨਾਂ ਦਾ, ਇਹ ਨਹੀਂ ਵੀ ਬੁਲਾ ਲਿਆ ਤੇ ਮੁੜ ਕੇ ਖਲਾਰਾ ਪਾਤਾ, ਨਾ ਨਾ ਨਾ, ਪੁੱਛਣਾ ਨਹੀਂ, ਨਾ ਜੀ।
ਹਾਂ, ਮੁੜ ਕੇ ਕਿਸੇ ਨੇ ਪੁੱਛਦਾ ਨਹੀਂ ਹੈਗਾ।
ਇੰਨਾ ਵੀ ਆਈ ਪੀ ਅਰੇਂਜਮੈਂਟ ਸੀਗਾ ਵੀ ਜਿੱਥੇ ਮੈਂ ਚਾਹ ਪਾਣੀ ਵੀ ਪੀਤਾ, ਮੇਰੇ ਨਾਲ ਪੰਜ ਸੱਤ ਮੁੱਖ ਮੰਤਰੀ ਸਾਰੇ, ਵੀ ਵਰ ਟੂਗੇਦਰ। ਕੋਈ ਇਹ ਨਹੀਂ ਸੀ ਕੋਈ ਉੱਚਾ ਹੈ, ਕੋਈ ਨੀਵਾਂ ਹੈ, ਜਿਵੇਂ ਇੱਥੇ ਅੱਡ ਬਿਠਾਉਂਦੇ ਨੇ। ਇੱਕ ਨੰਬਰ ਬਲਾਕ ਦੇ ਵਿੱਚ ਅਨੁਪਮ ਖੇਰ ਵੀ ਸੀ, ਅਮਿਤਾਭ ਬੱਚਨ ਵੀ ਸੀ, ਹੇਮਾ ਮਾਲਿਨੀ ਵੀ ਸੀ ਐਂਡ ਸੋਨੂ ਨਿਗਮ ਵੀ ਸੀ, ਫਿਰ ਵਿਵੇਕ ਓਬਰਾਏ ਵੀ ਸੀ ਅਤੇ ਕਾਫੀ ਸੈਲੀਬ੍ਰਿਟੀ ਸੀ। ਕੰਗਣਾ ਰਣੌਤ ਵੀ ਬੈਠੀ ਸੀ ਉੱਥੇ, ਮੈਂ ਵੀ ਬੈਠੀ ਸੀਗੀ, ਸਾਰੇ ਹੀ ਬੈਠੇ ਸੀ ਅਸੀਂ। ਅਤੇ ਐਂਡ ਜਿਹੜਾ ਅਰੇਂਜਮੈਂਟ ਸੀ ਨਾ, ਯੋਗੀ ਦੀ ਸਰਕਾਰ ਹੈ, ਮੈਂ ਕਹਿਣੀ ਹੈ ਦਸ ਦਸ ਮਿੰਟ ਬਾਅਦ ਸਾਨੂੰ ਚਾਹ ਮਿਲ ਰਹੀ ਹੈ, ਦਸ ਦਸ ਮਿੰਟ ਬਾਅਦ ਪੁੱਛ ਰਹੇ ਆ ਵੀ ਕੋਈ ਤਕਲੀਫ ਤੋਂ ਨਹੀਂ। ਐਂਡ ਸਮੁੱਚੀ ਉਹਨਾਂ ਦੇ I A S lobby, P C S lobby, S D M ਤੋਂ ਲੈ ਕੇ ਇੰਨੇ ਡਾਊਨ ਟੂ ਅਰਥ ਉਹਨਾਂ ਨੇ, ਮਤਲਬ you can't imagine, ਜਿਹੜੇ ਆਈਏਐਸ ਉਹਨਾਂ ਦੇ ਅਫਸਰ ਸੀ ਨਾ, ਉਹ ਬਿਲਕੁਲ ਸੇਵਾਦਾਰ ਬਣ ਕੇ ਸਾਡੀ ਸੇਵਾ, ਸਾਰੀ ਸੰਗਤ ਦੀ ਸੇਵਾ ਕਰ ਰਹੇ ਸੀ।
ਯਾਨੀ ਕਿ ਉਹ ਕੋਈ ਅਫਸਰੀ ਰੋਹਬ ਵਾਲਾ ਕੰਮ ਨਹੀਂ ਸੀਗਾ ਵੀ ਕਿ ਆਈਏਐਸ ਆ ਤਾਂ ਉਹਦੇ ਨੀਚੇ ਵਾਲੇ ਬੰਦੇ ਨੂੰ ਪੁੱਛਣ ਭੇਜਦਾ ਹੋਵੇ ਉਹ ਅੱਗੇ ਅੱਗੇ ਪੁੱਛਿਆ।
ਨਾ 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 ਨਾ, ਆਈਏਐਸ ਅਫਸਰ ਖੁਦ ਮੇਰੇ ਕੋਲੇ ਚੱਲ ਕੇ ਆਇਆ, ਕਹਿੰਦਾ ਮੈਡਮ ਆਪ ਅਕੇਲੇ ਹੋ, ਲਓ ਮੈਂ ਆਪਕੀ ਵੀਡੀਓ ਬਣਾ ਦੂੰ। ਮੈਂ ਕਿਹਾ ਬੇਟਾ ਬਣਾ ਦੇ, ਯੰਗ ਸੀ। ਜਦੋਂ ਵੀਡੀਓ ਬਣਾਈ, ਮੈਂ ਕਿਹਾ ਬੇਟਾ, ਕਹਤਾ, ਮੈਂ ਕਿਹਾ ਬੇਟਾ ਆਪ ਕਿਆ ਕਰਤੇ ਹੋ ਯਹਾਂ? ਮੈਨੂੰ ਲੱਗਿਆ ਵੀ ਇਹ ਫੌਜੀ ਹੈ ਕੋਈ, ਫੌਜੀਆਂ ਦੇ ਵਿੱਚ ਤੁਰੇ ਫਿਰ ਆਮ ਤੁਰੇ ਫਿਰਦੇ। ਕਹਿੰਦਾ ਜੀ ਮੈਡਮ ਜੀ, I am an I A S officer. ਮੈਂ ਕਿਹਾ ਉਹ ਲਵ you ਪੁੱਤਰ, ਮੈਂ ਕਿਹਾ ਸੋ ਗ੍ਰੇਟ ਆਫ you. ਕਹਿੰਦੇ ਹਮ ਤੋ ਸੇਵਾਦਾਰ हैं, ਇਸ ਟਾਈਮ ਹਮ ਸੇਵਾਦਾਰ हैं। ਸੋ ਜਿਹੜਾ ਆਪਦੀ ਮੈਂ ਨੂੰ ਕੱਢ ਕੇ ਜਿਹੜੇ ਜਿਹੜਾ ਮੈਂ ਦਿਲ ਦੀ ਗੱਲ ਦੱਸਾਂ, ਪੰਜਾਬ 'ਚ ਵੀ ਆਈਏਐਸ ਅਫਸਰ ਮੇਰੇ ਹੀ ਹੋਣੇ ਦਸ ਤਾਂ ਰਿਸ਼ਤੇਦਾਰ ਆਈਪੀਐਸ ਹੋਣੇ, ਵੀ ਜੋ ਡਾਊਨ ਟੂ ਅਰਥ ਉੱਥੇ ਦੇਖਿਆ ਨਾ, ਦੂਜੇ ਸਟੇਟਾਂ ਦੇ ਜਿਹੜੇ ਆਫੀਸਰਾਂ 'ਚ ਇੰਨਾ ਮਤਲਬ ਆਕੜ ਨਹੀਂ ਆਪਾਂ ਕਹਿ ਸਕਦੇ, ਮਤਲਬ ਪ੍ਰਾਊਡ, ਇੰਨਾ ਅਭਿਮਾਨ ਨਹੀਂ ਹੈਗਾ ਜਿਵੇਂ ਮੈਂ ਉੱਥੇ ਡਾਊਨ ਟੂ ਅਰਥ ਦੇਖਿਆ। ਸ਼ਾਇਦ ਹੋ ਸਕਦਾ ਵੀ Ram Mandir ਦੇ ਪ੍ਰਤੀ ਸ਼ਰਧਾ ਹੀ ਇੰਨੀ ਹੋਵੇ ਵੀ ਉਸ ਦਿਨ ਤਾਂ ਸਾਰੇ ਉਹਨਾਂ ਨੇ ਸਰੈਂਡਰ, ਸਾਰਿਆਂ ਨੇ ਆਪਣੇ ਆਪ ਨੂੰ ਰਾਮ ਅੱਗੇ ਸਰੈਂਡਰ ਕੀਤਾ ਹੋਇਆ ਸੀ।
ਉੱਥੇ ਅ, ਜੇ ਦੇਖਿਆ ਜਾਵੇ ਮੈਮ, ਜਿਵੇਂ ਅ, ਹੈ ਹੁੰਦੀ ਤਾਂ ਖੈਰ ਮੈਂ ਅ, ਜੇ ਕਹਿ ਦਈਏ ਇਹ ਛੋਟੀ ਗੱਲ ਹੈ, ਪਰ ਆਮ ਤੌਰ ਤੇ ਜਦੋਂ ਦੇਖਦੇ ਆ ਵੀ ਵੱਡੇ ਸਮਾਗਮ ਹੁੰਦੇ ਨੇ, ਅ, ਇੱਕ ਤਾਂ ਇਹ ਹੈ ਵੀ ਤੁਹਾਨੂੰ ਉੱਥੇ ਚਲੋ ਮਾਨ ਸਤਿਕਾਰ ਮਿਲਿਆ, ਗੱਲ ਹੁੰਦੀ ਹੈ ਵੀ ਜਦੋਂ ਆਪਾਂ ਜਾਂਦੇ ਆ ਜਿੱਥੇ ਇੰਨੀ ਭੀੜ ਹੈ, ਇੰਨੇ ਲੋਕਾਂ ਨੇ ਜਾਣਾ, ਇੰਨੇ ਵਹੀਕਲ ਨੇ ਜਾਣਾ ਹੈ, ਆਮ ਤੌਰ ਤੇ ਅ, ਜੇ ਕਹੀਏ ਦੇਸੀ ਭਾਸ਼ਾ 'ਚ ਉੱਥੇ ਅ, ਕਿੰਨੀ ਕੁ ਪਰੇਸ਼ਾਨੀ ਸੀਗੀ ਵੀ ਬੰਦਾ ਜਾ ਰਿਹਾ ਜੀ, ਕੋਈ ਧੱਕਾ ਪੈ ਰਿਹਾ ਕਿਤੋਂ, ਕੋਈ ਜਾ ਰਿਹਾ ਕਰ ਰਿਹਾ?
ਦੇਖੋ, ਜਦੋਂ ਅਸੀਂ ਗਏ ਆ, ਸੜਕਾਂ ਖਾਲੀ ਕਰਾਈਆਂ ਹੋਈਆਂ ਸੀ, ਜਿਹੜੇ ਐਡਾ ਅਜਬ ਨਜ਼ਾਰਾ ਸੀ। ਅਯੋਧਿਆ ਦੇ ਲੋਕ ਤੇ ਸਾਰਾ ਮੀਡੀਆ ਐ ਪਾਸੇ ਤੇ ਖੜਾ ਸੀ, ਐ ਲਾਈਨ ਬਾਰ। ਜਦੋਂ ਸਾਡੀਆਂ ਗੱਡੀਆਂ, ਜਿਵੇਂ ਮੇਰੇ ਮੂਹਰੇ ਯੋਗੀ ਦੀ ਗੱਡੀ ਲੰਘੀ, ਫਿਰ ਮੇਰੀ ਆ ਗਈ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਨੂੰ ਕਹਿੰਦੇ ਫਿਰ ਫੁਲਕਾਰੀ ਦੇਖ ਕੇ, ਮੈਂ ਕਿਹਾ ਪੰਜਾਬ ਹੈ ਜੀ, ਇਹ ਪੰਜਾਬ ਹੈ। ਮਤਲਬ ਇੰਨੇ ਖੁਸ਼ ਹੋਏ, ਫਿਰ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਨੂੰ ਸਰਦਾਰਨੀ ਵੇਖ ਕੇ ਹਨਾ, ਜਾਣੀ ਲੋਕਾਂ ਦੇ ਵਿੱਚ ਮੈਂ ਵੇਖਿਆ ਵੀ ਆਪਣੇ ਲੋਕਾਂ ਦੇ ਵਿੱਚ, ਸਾਰਿਆਂ ਦੇ ਇੰਡੀਅਨਸ ਦੇ ਵਿੱਚ ਧਰਮ ਦੇ ਪ੍ਰਤੀ ਬਹੁਤ ਸ਼ਰਧਾ ਹੈ, ਭਾਵੇਂ ਉਹ ਰਾਮ ਹੈ, ਭਾਵੇਂ ਰਹੀਮ ਹੈ, ਭਾਵੇਂ ਅੱਲਾ ਹੈ, ਭਾਵੇਂ ਉਹ ਇਸਲਾਮ ਹੈ, ਭਾਵੇਂ ਵਾਹਿਗੁਰੂ ਹੈ, ਕੋਈ ਵੀ ਹੈ, ਧਰਮ ਦੇ ਪ੍ਰਤੀ ਸ਼ਰਧਾ ਬਹੁਤ ਹੈ। ਹੋਰ ਦੇਸ਼ਾਂ 'ਚ ਮੈਂ ਨਹੀਂ ਦੇਖੀ।
ਪਰ ਅ, ਲੋਕਾਂ ਦੇ ਜਿਵੇਂ ਅ, ਇਸ ਪੂਰੇ ਅ, ਦੇਖਿਆ ਜਾਵੇ ਜੀ ਪ- ਪ੍ਰੋਗਰਾਮ ਨੂੰ ਲੈ ਕੇ ਭਾਵ ਰਹੇ, ਬਹੁਤ ਨੇ ਕਿੰਤੂ ਪਰੰਤੂ ਵੀ ਕਰਿਆ। ਖਾਸ ਤੌਰ ਤੇ ਜੇ ਦੇਖਿਆ ਜਾਵੇ ਇੱਕ ਸਿੱਖ ਤਬਕੇ ਦੇ ਵਿੱਚ ਇਹ ਵੀ ਰਿਹਾ ਵੱਡੇ ਤੌਰ ਤੇ ਕਿ ਸਾਨੂੰ ਉੱਥੇ ਜਾਣਾ ਨਹੀਂ ਚਾਹੀਦਾ। ਅ, ਜਥੇਦਾਰ ਸਾਹਿਬ ਨੂੰ ਵੀ ਕਈਆਂ ਨੇ ਅਪੀਲਾਂ ਕਰੀਆਂ ਵੀ ਤੁਸੀਂ ਦੱਸੋ ਜੀ ਜਾਈਏ ਜਾਂ ਨਾ ਜਾਈਏ। ਐਜ਼ ਏ ਸਿੱਖ ਫੈਮਿਲੀ ਦੇ ਵਿੱਚੋਂ ਤੁਹਾਡੇ ਮਨ 'ਚ ਕੋਈ ਭਾਵ ਆਇਆ ਵੀ ਮੈਂ ਪਹਿਲਾਂ ਪੁੱਛ ਲਾਂ ਕਿਸੇ ਨੂੰ ਜਾਂ ਦੇਖ ਲਾਂ ਵੀ ਕਿਤੇ ਕੱਲ੍ਹ ਨੂੰ ਕੋਈ ਗੱਲ ਨਾ ਹੋ ਜੇ ਜਦੋਂ ਮੈਂ ਜਾ ਰਹੀ ਹਾਂ ਜੀ?
ਦੇਖੋ ਜੀ, ਨਾ ਤਾਂ ਮੈਂ ਅੱਜ ਤੱਕ ਪੁੱਛਿਆ ਕਿਸੇ ਨੂੰ, ਨਾ ਮੈਂ ਪੁੱਛਣ ਦੀ ਜ਼ਰੂਰਤ ਸਮਝਦੀ ਹਾਂ ਤੇ ਨਾ ਮੈਨੂੰ Sukhi Brar ਨੂੰ ਲੋੜ ਹੈ, ਕਿਉਂਕਿ ਮੈਂ ਖੁਦ P H D folk culture of Punjab ਤੇ ਕੀਤੀ ਹੈ, ਜਿਹਦੇ 'ਚ ਸਾਨੂੰ, ਤੁਸੀਂ ਐਂ ਦੱਸੋ, ਹਰਮੰਦਰ ਸਾਹਿਬ ਜਾਂਦੇ ਹੋ, ਬੰਗਲਾ ਸਾਹਿਬ ਗੁਰਦੁਆਰਾ ਲੈ ਲਓ, ਸਭ ਤੋਂ ਜ਼ਿਆਦਾ ਉੱਥੇ ਨਾਨ ਸਿੱਖ, ਮੁਸਲਮ, ਹਿੰਦੂ ਹੁੰਦੇ ਨੇ। ਜੇ ਹਿੰਦੂ ਸਾਡੇ ਆ ਸਕਦੇ, ਮੁਸਲਮ ਸਾਡੇ ਆ ਸਕਦੇ ਆ, ਤੇ ਇੱਕ ਸਰਦਾਰ ਹੋ ਕੇ ਸਾਨੂੰ ਉੱਥੇ Ram Mandir ਜਾਣ 'ਚ ਕੀ ਇਤਰਾਜ਼ ਹੋ ਸਕਦਾ? ਕਿਉਂਕਿ ਰੱਬ ਸਾਂਝਾ ਹੈ, ਰਾਮ ਸਾਂਝਾ ਹੈ। ਸਾਡੀਆਂ ਮੇਰੀ ਪੜਦਾਦੀਆਂ ਲੈ ਕੇ ਸਾਰੀਆਂ ਰਮਾਇਣ ਪੜ੍ਹਦੀਆਂ ਰਹੀਆਂ ਨੇ, ਉਹਨਾਂ 'ਚ ਧਰਮਾਂ ਦੀ ਵੰਡ ਹੀ ਨਹੀਂ। ਇਹ ਤਾਂ ਰਾਜਨੀਤਿਕ ਲੋਕਾਂ ਨੇ ਵੰਡਾਂ ਪਾਈਆਂ ਧਰਮਾਂ ਦੇ ਵਿੱਚ। We are one, Hindu, Sikh, ਮੁਸਲਮ, ਈਸਾਈ, ਆਪਾਂ ਸਾਰੇ ਵੀ ਆਰ ਵਨ। ਇਹ ਰਾਜਨੀਤਿਕ ਲੋਕਾਂ ਨੇ ਧਰਮਾਂ ਦੇ ਆਧਾਰ ਤੇ ਸਾਡੇ 'ਚ ਵੰਡੀਆਂ ਪਾਤੀਆਂ ਵੋਟਾਂ ਲੈਣ ਵਾਸਤੇ, ਨਥਿੰਗ ਐਲਸ।
ਇਹ ਜਿਵੇਂ ਤੁਸੀਂ ਅ, ਜੇ ਕਹੀਏ ਕਿ ਅ, ਅ, ਪੰਜਾਬੀ ਉੱਥੇ ਤੁਸੀਂ ਮੂਹਰਲੇ ਰੋਅ 'ਚ ਤਾਂ ਇਕੱਲੇ ਹੀ ਸੀਗੇ। ਅ, ਅ, ਜਦੋਂ ਤੁਸੀਂ ਜਦੋਂ ਤੁਹਾਨੂੰ ਦੇਖਦੇ ਸੀ ਐਜ਼ ਏ ਪੰਜਾਬੀ ਜਾਂ ਪੰਜਾਬੀ ਟ੍ਰੈਡੀਸ਼ਨ, ਤੁਸੀਂ ਆਮ ਤੌਰ ਤੇ ਅ, ਜੇ ਦੇਖਿਆ ਜਾਵੇ ਪ- ਪੰਜਾਬੀ ਟ੍ਰੈਡੀਸ਼ਨ ਦੇ ਵਿੱਚ ਹੀ ਰਹਿੰਦੇ ਹੋਗੇ, ਸਲਵਾਰ ਸੂਟ ਪਾਇਆ ਹੁੰਦਾ ਹੈ, ਫੁਲਕਾਰੀ ਤੁਹਾਨੇ ਆਮ ਤੌਰ ਤੇ ਪ੍ਰੋਗਰਾਮਾਂ ਦੇ ਵਿੱਚ ਦੇਖੀਏ ਬਾਹਰ ਲਈ ਹੁੰਦੀ ਹੈ। ਹਾਂ, ਉਹਨਾਂ ਦਾ ਅ, ਅ, ਜੇ ਦੇਖਿਆ ਜਾਵੇ ਕ- ਫਿਰ ਤਾਂ ਇਕੱਲਾ ਅ, ਪੰਜਾਬ ਉੱਥੋਂ ਹੀ ਦਿਖ ਰਿਹਾ ਸੀ, ਯਾਨੀ ਕਿ Sukhi Brar ਦੇ ਨਾਲ।
ਮੇਰਾ ਖਿਆਲ ਮੈਂ ਵੈਸੇ ਉੱਥੇ ਜਿੰਨੀਆਂ ਵੀ ਲੇਡੀਜ਼ ਆਈਆਂ ਸੀ ਵੀ ਵੀ ਆਈ ਪੀ, ਜਿੰਨੇ ਵੀ ਮੁੱਖ ਮੰਤਰੀ ਜਾਂ ਜੋ ਵੀ ਆਇਆ ਸੀ, ਸਾਰਿਆਂ ਨੇ ਟ੍ਰੈਡੀਸ਼ਨਲ ਡਰੈਸ ਪਾਈ ਹੋਈ ਸੀ ਤੇ ਫੁਲਕਾਰੀ ਵਾਲੀ ਸਰਦਾਰਨੀ Sukhi Brar ਇੱਕੋ ਹੀ ਸੀ ਅੱਠ ਹਜ਼ਾਰ ਦੇ ਵਿੱਚ। ਐਂਡ ਲੋਕ ਵੇਖ ਕੇ ਖੁਸ਼ ਹੋ ਰਹੇ ਸੀਗੇ, ਇਤਨੀ ਅੱਛੀ ਫੁਲਕਾਰੀ ਹੈ, ਆਪਕਾ ਪਹਿਰਾਵਾ ਪੰਜਾਬ ਕਾ ਇਤਨਾ ਅੱਛਾ ਹੈ। ਜਾਣੀ ਮੈਂ ਆਪਣੇ ਪਹਿਰਾਵੇ ਨੂੰ ਕਿਤੇ ਨਹੀਂ ਛੱਡਿਆ, ਭਾਵੇਂ ਮੈਂ ਜਿੱਥੇ ਵਰਲਡ 'ਚ ਜਿੱਥੇ ਮਰਜ਼ੀ ਤੁਸੀਂ Sukhi Brar ਨੂੰ ਦੇਖ ਸਕਦੇ ਹੋ। ਐਂਡ ਉੱਥੇ ਜਾ ਕੇ ਜੋ ਮੈਨੂੰ ਮਹਿਸੂਸ ਹੋਇਆ, ਜੋ ਮੈਂ ਇੱਕ ਜਨਰਲ ਦੀ ਦੋਹਤੀ ਹਾਂ, ਇੰਨਾ ਵਧੀਆ ਅਰੇਂਜਮੈਂਟ ਸੀ ਨਾ ਜੀ ਉੱਥੇ। ਇੱਕ ਕੋਡ ਸੀ ਸਾਡਾ, ਮੇਰਾ ਛੇ ਚਾਰ ਜ਼ੀਰੋ ਦੋ ਕੋਡ ਸੀ। When I entered there, ਜਦੋਂ ਮੈਂ ਐਂਟਰ ਕੀਤਾ, ਉਹਨਾਂ ਨੇ ਬਟਨ ਦੱਬਿਆ, welcome ਕਹਿੰਦੇ ਸੁਖਵਿੰਦਰ ਕੌਰ ਬਰਾੜ ਜੀ, ਡਾਕਟਰ ਸੁਖਵਿੰਦਰ ਕੌਰ ਬਰਾੜ, ਤਿਲਕ ਲਾਇਆ ਮੇਰੇ। ਇੱਕ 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 ਬੰਦੇ ਦੀ ਉਹਨਾਂ ਕੋਲੇ ਸੀ I D C, report ਸੀ ਵੀ ਇਹ ਕਿੱਥੋਂ ਆ ਗਿਆ, ਕਦੋਂ ਆ ਗਿਆ, ਇੱਕ ਇੱਕ ਚੱਪੇ ਚੱਪੇ ਦੇ ਉੱਤੇ।
ਯਾਨੀ ਕਿ ਇੰਨੇ ਇਨਵੀਟੇਸ਼ਨਾਂ ਦੇ ਵਿੱਚ ਇਹ ਨਹੀਂ ਸੀ ਵੀ ਕੋਈ ਰੁਲ ਜੇ ਬੰਦਾ।
ਉਹ ਨਾ ਨਾ, ਇੱਕ ਇੱਕ ਬੰਦਾ ਵੇਖੋ, ਸਾਧੂ ਸੰਤ ਕਿੰਨੇ ਆਏ ਹੋਏ ਸੀਗੇ ਉੱਥੇ, ਹਰ ਮਹਾਤਮਾ ਜਿੰਨੇ ਗਏ ਸਭ ਨੂੰ ਬੈਠਿਆਂ ਨੂੰ ਗਿਫਟ ਸਾਨੂੰ। ਫਿਰ ਸਾਨੂੰ ਸਾਰਾ ਦੇਖੋ ਕਿੱਡਾ ਵਧੀਆ, ਮੈਂ ਤਾਂ ਕਹਿੰਦੀ ਹਾਂ ਰਾਮ Ram Mandir ਜਾਂ ਜਿਹਨੂੰ ਹਿੰਦੂ ਧਰਮ ਕਹਿੰਦੇ ਨੇ, ਬਹੁਤ ਵਧੀਆ। ਇਹਨਾਂ ਨੇ ਸਾਨੂੰ ਗਿਫਟ ਦੇ ਵਿੱਚ ਕੀ ਦਿੱਤਾ? ਕਿਤਾਬਾਂ, ਜਿਹਦੇ 'ਚ ਇਹਨਾਂ ਨੇ ਐਜੂਕੇਸ਼ਨ ਦਿੱਤੀ ਹੈ। ਇਹ ਐਸ ਜੀ ਪੀ ਸੀ ਕਿਉਂ ਨਹੀਂ ਕਰ ਸਕਦਾ ਇਹੋ ਜਿਹਾ ਕੰਮ? ਜੇ ਸਰਲ ਲੈਂਗੁਏਜ ਦੇ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਟਰਾਂਸਲੇਸ਼ਨ ਕਰਕੇ ਪੰਜਾਬੀ 'ਚ, ਇੰਗਲਿਸ਼ 'ਚ, ਸਾਰੀਆਂ ਭਾਸ਼ਾਵਾਂ ਦੇ ਵਿੱਚ ਸਾਰੇ ਇਹ ਇੰਡੀਆ 'ਚ ਵੰਡ ਦੇਣ ਨਾ, ਤਾਂ ਗੁਰੂ ਗ੍ਰੰਥ ਤੋਂ ਵੱਡਾ ਕੋਈ ਗ੍ਰੰਥ ਕੋਈ ਨਹੀਂ ਹੈ ਦੁਨੀਆ 'ਚ। ਸਭ ਤੋਂ ਵੱਡਾ ਗ੍ਰੰਥ ਕੀ ਹੈ? ਗੁਰੂ ਗ੍ਰੰਥ ਸਾਹਿਬ। ਪਰ ਇਹ ਸਿਰਫ ਉਸ ਨੂੰ ਪੈਸੇ ਲਈ ਵਰਤਦੇ ਨੇ ਤੇ ਰਾਜਨੀਤੀ ਲਈ ਵਰਤਦੇ ਨੇ। I am sorry to say that. ਕਿਉਂ ਨਹੀਂ ਇਹ ਥਾਂ ਥਾਂ ਤੇ ਸਕੂਲ ਖੋਲ੍ਹਦੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ? ਕਿਉਂ ਨਹੀਂ ਐਸ ਜੀ ਪੀ ਸੀ ਥਾਂ ਥਾਂ ਤੇ ਹਸਪਤਾਲ ਖੋਲ੍ਹਦੀ? ਕਿਉਂ ਨਹੀਂ ਇਹ ਐਜੂਕੇਸ਼ਨ ਫ੍ਰੀ ਪ੍ਰੋਵਾਈਡ ਕਰਦੀ? ਮੈਂ ਉੱਥੇ ਨਾ ਤਾਂ ਮੈਂ ਸੈਂਟਰ ਗੌਰਮੈਂਟ ਕਰਕੇ ਗਈ ਸੀ, ਨਾ ਮੈਂ ਬੀਜੇਪੀ ਕਰਕੇ ਗਈ ਸੀ, ਵੀ ਕਿਸੇ ਕਰਕੇ ਨਹੀਂ ਗਈ। ਹਜੇ ਤੱਕ ਮੈਂ ਕੋਈ ਪੋਲੀਟੀਕਲ ਪਾਰਟੀ ਪਿਛਲੇ ਪੱਚੀ ਸਾਲਾਂ ਤੋਂ ਮੇਰੇ ਕੋਲ ਸਾਰੀਆਂ ਹੀ ਆਉਂਦੀਆਂ, ਆਪ ਵੀ ਆਈ ਸੀ, ਮੈਂ ਕੋਈ ਜੁਆਇਨ ਨਹੀਂ ਕੀਤੀ, ਨਾ ਮੈਂ ਕਰਨੀ ਹੈ। ਮੈਂ ਤਾਂ ਇੱਕ ਕਲਾ ਦੀ ਸੇਵਾ ਕਰਦੀ ਹਾਂ, ਸੰਸਕਾਰਾਂ ਦੀ ਸੇਵਾ ਕਰਦੀ ਹਾਂ, ਹੈਰੀਟੇਜ ਦੀ ਸੇਵਾ ਕਰਦੀ ਹਾਂ। ਸਾਰੇ ਧਰਮ ਇੱਕ ਨੇ, ਸ਼ਕਤੀ ਪਿੱਛੇ ਇੱਕੋ ਹੀ ਹੈ, ਭਾਵੇਂ ਰਾਮ ਹੈ ਭਾਵੇਂ ਰਹੀਮ ਹੈ। ਕਿਸੇ ਦੇ ਹੱਥ 'ਚ ਕਦੇ ਵੇਖਿਆ ਵੀ ਰੱਬ ਸਾਡੇ ਸਿੱਖਾਂ ਦੇ ਹੱਥ 'ਚ ਸਾਡੇ ਫੜਿਆ ਤੇ ਉਹਨਾਂ ਦੇ ਹਿੰਦੂਆਂ ਦੇ ਹੱਥ 'ਚ ਰੱਬ ਹੈ ਨਹੀਂ? ਕਿਸੇ ਨੇ ਵੇਖਿਆ? ਇਹ ਤਾਂ ਇੱਕ ਜਿਹੜੀ ਰਮਾਇਣ ਹੈ, ਗੀਤਾ, ਕੁਰਾਨ ਹੈ, ਸਾਡੇ ਬਹੁਤ ਵੱਡਾ ਮੈਂ ਸਤਿਕਾਰ ਕਰਦੀ ਹਾਂ, ਗੁਰੂ ਗ੍ਰੰਥ ਸਾਹਿਬ ਹੈ, ਇਹਦੇ ਵਿੱਚ ਤਾਂ ਐਜੂਕੇਸ਼ਨ ਹੈ ਸਾਰੀ।
ਜਿਹੜੇ ਦਸ ਗੁਰੂ ਸਾਡੇ ਹੋਏ ਆ, ਬਹੁਤ ਜੀਨੀਅਸ ਗੁਰੂ ਹੋਏ ਨੇ। ਜਿਹੜਾ ਸਾਡਾ ਨਾਨਕ ਫਕੀਰ, ਪੀਰ ਫਕੀਰ, ਨਾਨਕ ਦੀ ਗੁਰਬਾਣੀ ਪੜ੍ਹ ਲਓ, ਉਹਦੇ 'ਚੋਂ ਆਪਾਂ ਨੂੰ ਜ਼ਿੰਦਗੀ ਦਾ ਸਾਰਾ ਨਿਚੋੜ ਮਿਲ ਜੂਗਾ।
ਪਰ ਫਿਰ ਐਡੇ ਵਾਦ ਵਿਵਾਦ ਕਿਉਂ ਹੋ ਜਾਂਦੇ ਨੇ ਮੈਡਮ? ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਬਾਹਰਲੀ ਤੌਰ ਤੇ ਹੁੰਦਾ ਕਿ ਸਿਰਫ ਇੱਕ ਸਿਆਸਤ ਵਾਸਤੇ, ਜਾਂ ਫਿਰ ਅ, ਕਿਤੇ ਨਾ ਕਿਤੇ ਉਹ ਲੋਕ ਕਹਿੰਦੇ ਨੇ ਵੀ ਸਮੇਂ ਦਰ ਸਮੇਂ ਇਹ ਚੀਜ਼ਾਂ ਪਿੱਛੇ ਪੈ ਗਈਆਂ ਨੇ?
ਨਹੀਂ ਨਹੀਂ, ਇਹ ਸਾਰਾ ਸਿਆਸਤ ਕਰਕੇ ਹੋ ਰਿਹਾ। ਉੱਥੇ ਇੰਨੇ ਸਿੱਖ ਲੋਕ ਗਏ ਹੋਏ ਸੀ, ਇੰਨੇ ਬਾਬੇ ਗਏ ਹੋਏ ਸੀ। ਜਦੋਂ ਬਾਬਰੀ ਮਸਜਿਦ ਤੋੜਨ ਤੋਂ ਪਹਿਲਾਂ ਜਿਹੜਾ ਉਪਰਾਲਾ ਕੀਤਾ, ਉਹ ਸਿੱਖ ਫੈਮਿਲੀ ਨੇ ਹੀ ਕੀਤਾ ਸੀਗਾ। ਜਿਵੇਂ ਹੁਣ ਕਹਿੰਦੇ ਨੇ ਨਾ ਵੀ ਮੋਦੀ ਸਾਹਿਬ ਨੇ ਬਾਬਰੀ ਮਸਜਿਦ ਤੋੜ ਕੇ ਮੰਦਿਰ ਬਣਾਤਾ, ਉਦੋਂ ਪਹਿਲਾਂ ਤਾਂ ਆਪਣੇ ਸਿੱਖਾਂ ਨੇ ਪੂਰੀ ਕੋਸ਼ਿਸ਼ ਕਰਕੇ ਬਾਬਰੀ ਮਸਜਿਦ ਛਡਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਲੰਗਰ ਲਾਈ ਰੱਖਿਆ ਉੱਥੇ ਇੱਕ ਮਹੀਨਾ। ਉਹ ਸਿੱਖ ਫੈਮਿਲੀ ਵੀ ਉੱਥੇ ਸੀ, ਹਜ਼ਾਰਾਂ ਸਿੱਖ ਫੈਮਿਲੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹ ਸਿੱਖ ਸਮਝਦੇ ਕਿਹਨੂੰ ਹੈ। ਸਿੱਖ ਤਾਂ ਤੁਸੀਂ ਵੀ ਹੋ। ਸਿੱਖ ਦਾ ਕੋਈ ਡੈਫੀਨੇਸ਼ਨ ਥੋੜਾ ਵੀ ਤੁਸੀਂ ਸਹਿਜਧਾਰੀ ਵੀ ਸਿੱਖ ਨੇ। ਸਿੱਖ ਤਾਂ ਮਨ ਹੋਣਾ ਚਾਹੀਦਾ, ਖਾਲਸਾ ਤਾਂ ਇੱਥੋਂ ਹੋਣਾ ਚਾਹੀਦਾ, ਇੱਥੋਂ ਨਹੀਂ ਹੋਣਾ ਚਾਹੀਦਾ Khalsa. Khalsa should be from the heart. ਸਾਰੇ ਧਰਮ ਬਰਾਬਰ ਹੈ। ਰਾਮ ਦਾ ਵੀ ਸਤਿਕਾਰ ਕਰਦੇ। ਮਜ਼ਾ ਆਇਆ ਜਦੋਂ ਰਾਮ ਦੀ ਉਹ ਮੂਰਤੀ ਲੋਕਾਂ ਨੂੰ ਮਿਲੀ, ਲੋਕ ਤਾਂ ਰੋਣ ਉੱਥੇ, ਲੋਕ ਜੱਫੀਆਂ ਪਾਉਣ ਇੱਕ ਦੂਜੇ ਨੂੰ। ਮੈਂ ਤਾਂ ਕਮਾਲ, ਇਹੋ ਜਿਹਾ ਸੀਨ ਮੈਂ ਨਹੀਂ ਕਦੇ ਦੇਖਿਆ। ਜੱਫੀਆਂ ਪਾ ਕੇ ਵਧਾਈਆਂ ਦੇਣ, ਜੈ ਸ਼੍ਰੀ ਰਾਮ, ਕਈ ਰੋਣ ਵੀ ਵੀ ਸਾਡਾ। ਕਿੰਨੀਆਂ ਲੋਕਾਂ ਦੀਆਂ ਫੀਲਿੰਗਸ ਜੁੜੀਆਂ ਰਾਮ ਨਾਲ। ਮਤਲਬ ਜਦੋਂ ਰਾਮ ਦੀ ਉਹ ਦਿਖਾਈ ਉਹਨਾਂ ਨੇ ਐਲ ਸੀ ਡੀਆਂ ਵੱਡੀਆਂ, ਅਰੇਂਜਮੈਂਟ ਤਾਂ ਕਿਆ ਬਾਤ ਸੀ, ਦਿਖਾਈ ਤਾਂ ਲੋਕਾਂ ਦੇ ਅੱਥਰੂ ਸੀ ਅੱਖਾਂ 'ਚ ਵੀ ਸਾਨੂੰ ਜਿੱਤ ਹੋਈ ਹੈ, ਵੀ ਇੰਨੀ ਦੇਰ ਬਾਅਦ, ਪੰਜ ਸੌ ਸਾਲਾਂ ਬਾਅਦ ਰਾਮ ਨੂੰ ਬਨਵਾਸ ਤਾਂ ਚੌਦਾਂ ਸਾਲ ਬਾਅਦ ਆਏ ਵੀ, ਤਾਂ ਪੰਜ ਸੌ ਸਾਲ ਬਾਅਦ ਸਾਨੂੰ ਰਾਮ ਦਿਸਿਆ। ਲੋਕ, ਪੀਪਲ ਵਰ ਵੀਪਿੰਗ ਇਮੋਸ਼ਨਲੀ।
ਕਹਿਣ ਦਾ ਮਤਲਬ ਉੱਥੇ ਅ, ਯਾਨੀ ਕਿ ਜਿੰਨੇ ਲੋਕ ਵੀ ਆਏ, ਅ, ਅ, ਹਰ ਇੱਕ ਬੰਦਾ ਭਾਵੁਕ ਹੋਇਆ ਉੱਥੇ ਉਹ ਪਲਾਂ ਨੂੰ ਦੇਖਦੇ ਹੋਏ, ਤੇ ਜਿਵੇਂ ਅ, ਦਾ ਪੂਰਾ ਜਿਵੇਂ ਤੁਸੀਂ ਦੱਸਿਆ ਵੀ ਉੱਥੇ ਦਾ ਮਾਹੌਲ ਸੀਗਾ, ਉਹ ਕਿਤੇ ਨਾ ਕਿਤੇ ਸੱਚੀਓ ਜੇ ਕਹੀਏ ਰਾਮ ਰੰਗ ਚ ਰੰਗਿਆ ਹੋਇਆ ਸੀ।
ਇੰਨਾ ਰਾਮ ਰੰਗ 'ਚ ਮੈਂ ਕਹਿੰਦਾ ਕਿਤੇ ਮੈਂ ਨਹੀਂ ਵੇਖਿਆ ਬਹੁਤ। ਮੈਂ ਈਵਨ ਮੈਂ ਵੀ ਰੰਗੀ ਗਈ ਥੋੜੀ ਦੇਰ। ਅੱਛਾ, ਮੈਨੂੰ ਵੀ ਬੜਾ ਚੰ- ਮੈਂ ਸੋਚਿਆ ਵੀ ਜੇ ਮੈਂ ਨਾ ਜਾਂਦੀ ਤਾਂ ਮੈਂ ਬਹੁਤ ਵੱਡੀ ਗਲਤੀ ਕਰਨੀ ਸੀ। ਮੈਂ ਡਬਲ ਮਾਈਂਡਡ ਸੀ ਫਰੈਂਕਲੀ ਜਾਣ ਤੋਂ ਪਹਿਲਾਂ ਵੀ ਜਾਵਾਂ ਕਿ ਨਾ ਜਾਵਾਂ, ਮੈਨੂੰ ਮਾੜਾ ਜਿਹਾ ਡਰ ਸੀ, ਪਰ ਮੈਂ ਡਰਦੀ ਡੁਰਦੀ ਤਾਂ ਹੈ ਨਹੀਂ, ਇਸ ਲਈ ਤਾਂ ਮੈਂ ਡਰਨਾ ਨਹੀਂ ਸੀ ਵੀ ਮੈਨੂੰ ਇਹ ਕੀ ਕਹਿਣਗੇ ਪੰਜਾਬ ਵਾਲੇ। ਇਹ ਉੱਦਾਂ ਹੀ ਸੀ ਵੀ ਬਗਾਨੇ ਥਾਂ ਤੇ ਮੈਂ ਇਕੱਲੀ ਚੱਲੀ ਹਾਂ, ਕਿਉਂਕਿ ਕਾਰਡ ਤੇ ਨਾ ਇੱਕੋ ਹੀ ਬੰਦਾ ਅਲਾਊਡ ਸੀ ਜਾਣਾ, ਕੋਈ ਨਾਲ ਨਹੀਂ ਆਪਾਂ ਲਿਜਾ ਸਕਦੇ ਸੀ। ਸੋ ਆਈ ਵਾਜ਼ ਅਲੋਨ। ਪਰ ਪਰਮਾਤਮਾ ਦੀ ਬਖਸ਼ਿਸ਼ ਹੈ ਜੀ, ਮੈਨੂੰ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਤੋਂ ਗਈ ਸੀ, ਮੈਨੂੰ ਮੇਰੇ ਗੁਰੂ ਸਾਹਿਬਾਨਾਂ ਦਾ ਪੂਰਾ ਥਾਪੜਾ, ਪੀਰਾਂ ਫਕੀਰਾਂ ਦਾ। ਸੋ ਬਹੁਤ ਸੋਹਣੇ ਤਰੀਕੇ ਨਾਲ ਦਰਸ਼ਨ ਕੀਤੇ ਤੇ ਬਹੁਤ ਹੀ ਅੱਛੇ ਲੋਕਾਂ ਦੇ ਵਿੱਚ ਬੈਠਣਾ ਮਿਲਿਆ, ਜਾਣੀ ਪੰਜਾਬ ਨੂੰ ਉਹਨਾਂ ਨੇ ਪੂਰਾ ਮਾਣ ਸਤਿਕਾਰ ਦਿੱਤਾ, ਮੈਨੂੰ ਪੂਰਾ ਮਾਣ ਸਤਿਕਾਰ ਦਿੱਤਾ। ਸੋ ਮੈਂ ਤਾਂ ਇਹੀ ਕਹੂੰਗੀ, ਜਿਹੜਾ ਵੀ ਗਿਆ, ਹਰ ਇੱਕ ਨੂੰ।
ਮੈਂ ਮੇਨ ਤੌਰ ਤੇ ਦੇਖੀਏ, ਜਿਵੇਂ ਤੁਸੀਂ ਸਾਰਾ ਪ੍ਰੋਗਰਾਮ ਦੇਖਿਆ ਜਾਂ ਜਿਵੇਂ ਤੁਸੀਂ ਗੱਲ ਕਰੀ ਵੀ ਗਿਫਟ ਦੇ ਵਿੱਚ ਨਹੀਂ ਤਾਂ ਇਹ ਹੁੰਦਾ ਵੀ ਬੰਦਾ ਕੀ ਚੀਜ਼ ਦੇ ਰਿਹਾ, ਕੀ ਵੱਡੀ ਕੋਈ ਮਹਿੰਗੀ ਚੀਜ਼ ਦੇ ਰਿਹਾ। ਅ, ਇਹ ਜਿਹੀ ਪ- ਚੀਜ਼ ਤੋਂ ਜੇ ਕਿਹਾ ਜਾਵੇ, ਚਲੋ ਅ, ਜਿਵੇਂ ਕਹਿ ਲਈਏ ਵੀ ਅ, ਸਵਾਲ ਤਾਂ ਜਿੰਨੇ ਮਰਜ਼ੀ ਚੁੱਕੀ ਚੱਲੀਏ।
ਆਹ ਫੜਾਈ, ਮੈਂ ਤੁਹਾਨੂੰ ਦਿਖਾਵਾਂ ਹੁਣੇ।
ਹਾਂ ਬਿਲਕੁਲ। ਅ, ਇਹ ਅੱਛਾ, ਇਹ ਸਾਰਾ ਹੋਇਆ ਜੀ ਜਿਹੜਾ ਤੁਸੀਂ ਲਿਖਿਆ ਵੀ ਆਪਾਂ ਸਵਾਲ ਜਵਾਬ ਤਾਂ ਜਿੰਨੇ ਮਰਜ਼ੀ ਕਰੀ ਜਾਈਏ, ਸਿੱਖਣ ਵਾਲੀ ਕੀ ਚੀਜ਼ ਸੀ?
ਆਹ ਦੇਖੋ ਇੱਧਰ, ਆਹ ਦੇਖ ਰਹੇ ਹੋ, ਇਹ ਬੁੱਕ ਉੱਥੋਂ ਕਿੱਡਾ ਵੱਡਾ ਮਿਲਿਆ ਗ੍ਰੰਥ, ਇਹਦੇ 'ਚ ਸਾਰਾ ਟਰਾਂਸਲੇਸ਼ਨ ਆ। ਆਹ ਸਾਰੀਆਂ ਬੁੱਕਸ, ਆਹ ਸਾਰੀਆਂ ਬੁੱਕਸ ਮਿਲੀਆਂ ਉੱਥੋਂ, ਆਹ ਸਾਰਾ, ਆਹ ਗਿਫਟ, ਆਹ ਝੋਲੇ ਸਾਰੇ ਇਹਦੇ ਵਿੱਚ। ਮਤਲਬ ਮੈਂ ਕੀ ਦੱਸਾਂ, ਉਹ ਮੈਨੂੰ ਐਂ ਲੱਗਿਆ ਵੀ ਜਿਵੇਂ ਬੰਦਾ ਆਪਣੇ ਪੇਕੇ ਨਹੀਂ ਜਾਂਦਾ ਹੁੰਦਾ। ਉਹਨਾਂ ਨੇ ਸਾਨੂੰ ਦੋ ਦੋ ਬੈਗ ਵਿੱਚ ਫਿਜ਼ੀਕਲੀ ਵੀ ਆ ਲੱਡੂ, ਮਠਿਆਈ ਵਿੱਚ ਬਹੁਤ ਕਿਸਮ ਦੀ ਮਠਿਆਈਆਂ ਪਾ ਕੇ, ਡੱਬੇ ਪੈਕ ਕਰਕੇ, ਇੱਕ ਇੱਕ ਬੰਦੇ ਨੂੰ ਜਿਹਨੂੰ ਮਿਲ ਜਾਂਦਾ ਸੀਗਾ ਉਹਦਾ ਨਾਂ ਕੱਟ ਦਿੰਦੇ ਸੀ ਵੀ ਕਿਤੇ ਦੁਬਾਰਾ ਕੋਈ ਦੁਬਾਰਾ ਨਾ ਲੈ ਜੇ। ਸਾਧੂ ਸੰਤ ਫਕੀਰ ਦੋ ਦੋ ਝੋਲੇ ਫੜੇ ਹੋਏ ਸਾਰੇ।
ਪਰ ਰਹਿ ਵੀ ਕੋਈ ਨਾ ਜਾਵੇ, ਇਹ ਵੀ ਤੀ ਪੂਰਾ ਹੈ।
ਐਂਡ ਬਾਹਰ ਜਦੋਂ ਅਸੀਂ ਨਿਕਲੇ ਦਰਸ਼ਨ ਕਰਕੇ, ਸਾਰੀ ਅਯੋਧਿਆ ਕੋਠਿਆਂ ਤੇ ਚੜ੍ਹੀ ਹੋਈ ਸੀ। ਸਾਰੀ ਸੀ ਆਰ ਪੀ ਐਫ ਜਿਹੜੀ ਜਿੰਨੀ ਫੋਰਸ ਸੀ ਨਾ ਯੋਗੀ ਦੀ, ਉਹ ਸਾਰੀ ਦੇ ਵਰ ਵੇਟਿੰਗ ਵੀ ਇਹ ਦਰਸ਼ਨ ਕਰਕੇ ਆਇਆ। ਸਾਡੇ ਪੈਰੀਂ ਹੱਥ ਲਾਉਣ ਲੋਕ ਵੀ ਤੁਸੀਂ ਰਾ ਯੈਸ ਵੀ ਤੁਸੀਂ ਰਾਮ ਦੇ ਦਰਸ਼ਨ ਕਰ ਰਹੇ ਹੋ, ਤੁਸੀਂ ਵੀ ਧੰਨ ਹੋ ਗਏ ਤੁਸੀਂ ਰਾਮ ਦੇ ਦਰ।
ਕਿਆ
ਇੰਨੀ ਲੋਕਾਂ ਦੇ ਵਿੱਚ ਸ਼ਰਧਾ ਹੈ।
ਇਹਦੇ ਚ ਫਿਰ ਮੈਮ ਦੇਖੀਏ, ਬ- ਸਵਾਲ ਤਾਂ ਖੈਰ ਜਿਵੇਂ ਕਹੀਏ ਕਿਸੇ ਵੀ ਚੀਜ਼ ਨੂੰ ਲੈ ਕੇ ਆਪਾਂ ਜਿੰਨੇ ਮਰਜ਼ੀ ਚੱਕ ਲਈਏ, ਕਿੰਤੂ ਪਰੰਤੂ ਤਾਂ ਜਿਵੇਂ ਕਹਿ ਦਈਏ ਕਿ ਅ, ਆਖਰ ਕਿਸੇ ਤੇ ਵੀ ਹੋ ਸਕਦਾ ਹੁੰਦਾ। ਪਰ ਜੇ ਕਹੀਏ ਇਸ ਮੂਵਮੈਂਟ ਤੋਂ ਸਿੱਖਣ ਵਾਲੀ ਗ- ਗੱਲ ਕੀ ਹੁੰਦੀ ਹੈ? ਜਿਵੇਂ ਆਪਾਂ ਕਹਿੰਦੇ ਹਾਂ ਯਾਰ ਵੀ ਇਹ ਚੀਜ਼ ਜੇ ਹੋਵੇ, ਜਿਵੇਂ ਤੁਸੀਂ ਗੱਲ ਕਿਤਾਬਾਂ ਦਾ ਜ਼ਿਕਰ ਕਰਿਆ, ਸਿੱਖਣ ਵਾਲੀ ਕੀ ਚੀਜ਼ ਮਿਲਦੀ ਹੈ ਕਿ ਅਸੀਂ ਇੱਕ ਇੱਕ ਨਹੀਂ ਵਧੀਏ, ਠੀਕ ਹੈ, ਬ- ਜਵਾਬ ਜਵਾਬ ਤਾਂ ਜਿੰਨੇ ਮਰਜ਼ੀ ਕਿਸੇ ਨੂੰ ਕਰ ਲਈਏ।
ਵੇਖੋ, ਰਾਮ ਦੀ ਜਿਹੜੀ ਲਾਈਫ ਹੈ, ਰਾਮ ਇੱਕ ਸੰਸਕਾਰੀ ਬੰਦਾ ਸੀ, ਰਾਮ ਸੰਸਕਾਰੀ ਇਨਸਾਨ ਸੀ ਨਾ। ਉਹ ਰਾਮ ਦੀਆਂ ਜਦੋਂ ਟੀਚਿੰਗ, ਸਾਡੀ ਯੰਗ ਜਨਰੇਸ਼ਨ ਬੜੀ ਜੁੜ ਗਈ ਕਲਚਰ ਨਾਲ। ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਟੈਲੀਫੋਨ ਚੱਕੀ ਫਿਰਦੇ ਨਾ ਬੱਚੇ, ਉਹਨਾਂ 'ਚ ਆਹ ਰਾਮ ਦਾ ਵੇਖ ਕੇ ਕਰੇਜ਼ ਪੈਦਾ ਹੋ ਗਿਆ ਮੀਡੀਆ ਤੇ ਦੇਖ ਕੇ ਵੀ we should go to Ayodhya, we Ram Mandir ਦੇਖੀਏ। ਨਹੀਂ ਤਾਂ ਭੁੱਲੇ ਪਏ ਆ, ਕਲਚਰ ਭੁੱਲੇ ਪਏ ਆ, ਸੰਸਕਾਰ ਭੁੱਲੇ ਪਏ ਆ। ਜਾਣੀ ਜਿਹਨੇ ਵੀ ਇਹ ਕੋਸ਼ਿਸ਼ ਕੀਤੀ ਅਯੋਧਿਆ ਵਾਲੀ, ਵਧੀਆ ਕੋਸ਼ਿਸ਼ ਕੀਤੀ। ਸਾਨੂੰ ਵੀ ਐਸ ਜੀ ਪੀ ਸੀ ਵਾਲਿਆਂ ਨੂੰ ਵੀ ਇਹ ਕੋਸ਼ਿਸ਼ਾਂ ਬਹੁਤ ਜ਼ਿਆਦਾ ਕਰਨੀਆਂ ਚਾਹੀਦੀਆਂ, ਉੱਥੋਂ ਸਿੱਖਿਆ ਲੈਣੀ ਚਾਹੀਦੀ ਹੈ। ਕ੍ਰਿਟਿਸਿਜ਼ਮ ਦੀ ਥਾਂ ਤੇ ਕੀ ਲੈਣੀ ਚਾਹੀਦੀ ਹੈ? ਸਿੱਖਿਆ। ਆਹ ਦੇਖੋ, ਤੁਹਾਨੂੰ ਦਿਖਾ ਰਹੀ ਹਾਂ ਬੰਡਲ ਕਿਤਾਬਾਂ ਦਾ। ਜੇ ਸਾਡੇ ਵੀ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਹਾਂ ਹਰਿਮੰਦਰ ਸਾਹਿਬ, ਕਿਉਂ ਨਹੀਂ ਹਰ ਇੱਕ ਬੰਦੇ ਨੂੰ ਇੱਕ ਪੂਰਾ ਪੈਕ ਕਰਕੇ ਦਿੰਦੇ ਵੀ ਆਹ ਸਾਡਾ ਸਿੱਖ ਧਰਮ ਹੈ, ਪੜ੍ਹੋ ਇਹਨੂੰ? ਈਜ਼ੀ ਲੈਂਗੁਏਜ ਦੇ ਵਿੱਚ ਕਿਉਂ ਨਹੀਂ ਕਰਕੇ ਦਿੰਦੇ? It should be there. I am sorry to say, ਮੈਂ ਪਿੱਛੇ ਜੇ ਉਹ ਭੇਜੀ ਸੀ ਉਹਨਾਂ ਨੂੰ, ਐਸ ਜੀ ਪੀ ਸੀ ਦੇ ਪ੍ਰਧਾਨ ਨੂੰ, ਵੀ ਤੁਸੀਂ ਇੰਨੇ ਸਾਲ ਤਾਂ ਮੈਨੂੰ ਹੋ ਗਏ ਦੇਖਦੇ, ਤੁਸੀਂ ਕੁੜੀਆਂ ਨੂੰ ਕਿਉਂ ਨਹੀਂ ਉੱਥੇ ਕੀਰਤਨ ਦਾ ਹੱਕ ਕਿਉਂ ਨਹੀਂ ਦੇ ਰਹੇ ਤੁਸੀਂ?
ਹਾਂ, ਪਿਛਲੀ ਵਾਰੀ ਤੁਸੀਂ ਬਾਤ ਕੀਤੀ।
ਕਿਉਂ ਨਹੀਂ ਦਿੰਦੇ? Why not? ਸੋ ਕਾ ਮੰਦਾ ਆਖੇ ਜਿਤ ਜਮੈ। ਜਿਹੜੀ ਨੇ ਗੁਰੂਆਂ ਪੀਰਾਂ ਪੈਗੰਬਰਾਂ ਨੂੰ ਭਗਤਾਂ ਨੂੰ ਜਨਮ ਦਿੱਤਾ, ਉਸ ਨੂੰ ਤੁਸੀਂ ਉੱਥੇ ਕੀਰਤਨ ਕਰਨ ਦੀ ਪਰਮਿਸ਼ਨ ਨਹੀਂ ਦੇ ਰਹੇ। ਫਿਰ ਉਹ ਇਹ ਤਾਂ ਨਹੀਂ ਕਰਦੇ। ਉੱਥੇ ਤਾਂ ਲੇਡੀਜ਼ ਵੀ ਭਜਨ ਗਾ ਰਹੀਆਂ ਸੀ, Ram Mandir ਸਾਰੇ ਭਜਨ ਗਾ ਰਹੇ ਸੀ।
ਮੈਮ, ਅਖੀਰ 'ਚ ਜੇ ਮੈਂ ਪੁੱਛਾਂ, ਜਿਵੇਂ ਤੁਸੀਂ ਦੱਸਿਆ ਸਟਾਰਟਿੰਗ 'ਚ ਨਾਂ ਲਏ, ਸਾਰੇ ਬੈਠੇ ਸੀ, ਕੰਗਨਾ ਰਣੌਤ ਨੂੰ ਬੁਲਾਇਆ ਤੁਸੀਂ?
ਨਹੀਂ ਨਹੀਂ, ਮੈਂ ਨਹੀਂ ਬੁਲਾਇਆ ਕੰਗਨਾ ਰਣੌਤ ਨਾ।
ਕਿਉਂਕਿ ਪੰਜਾਬ ਦੇ ਨਾਲ ਉਹਦਾ ਖਾਸਾ ਜੇ ਦੇਖਿਆ ਜਾਵੇ, ਪ- ਪ- ਜਿਵੇਂ ਕਿਸਾਨੀ ਅੰਦੋਲਨ ਦੇ ਸਮੇਂ ਉਹ ਬੋਲੀ ਕਰੀ, ਉਦੋਂ ਬਾਅਦ ਦੇ ਵਿੱਚ ਬਹੁਤ ਵਿਰੋਧ ਹੋਇਆ ਸੀ ਉਹਦਾ।
ਨਹੀਂ ਨਹੀਂ, ਮੈਂ ਨਹੀਂ ਕੰਗਨਾ ਰਣੌਤ ਨਾਲ ਮੈਂ ਕੋਈ ਗੱਲ ਨਹੀਂ ਕੀਤੀ। ਬਾਕੀ ਅਨੁਪਮ ਖੇਰ ਸਾਰੇ ਅਸੀਂ ਵੀ ਵਰ ਟੂਗੇਦਰ, ਅਸੀਂ ਇਕੱਠੇ ਬੈਠੇ ਰਹੇ, ਫੋਟੋ ਫਾਟੋ ਵੀ ਕਰਵਾਈਆਂ ਸੀ ਇਕੱਠਿਆਂ ਨੇ। ਬਟ ਮੈਂ ਮੇਰਾ ਜਿੱਥੇ ਮੇਰੀ ਰੂਹ ਨਹੀਂ ਮੰਨਦੀ, ਉੱਥੇ ਮੈਂ ਨਹੀਂ ਬੁਲਾਉਂਦੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ, ਤੇ ਕਹਿ ਸਕਦੇ ਹਾਂ ਕਿ ਇੱਕ ਅ, ਚੰਗਾ ਮੈਸੇਜ ਇਹਦੇ ਨਾਲ ਜ਼ਰੂਰ ਜਾਊਗਾ ਤੁਹਾਡੇ ਨਾਲ।
ਇੱਕ ਰਾਮ ਦਾ ਮੈਂ ਵੀ ਗੀਤ ਤਿਆਰ ਕਰ ਰਹੀ ਹਾਂ ਰਾਮ ਤੇ।
ਬਿਲਕੁਲ, ਜ਼ਰੂਰ ਸੁਣਾਓ।
ਮੈਂ ਮੈਂ ਜੋ ਕਿਉਂਕਿ ਸ਼ਬਦ ਵੀ ਗਾਏ ਨੇ। ਰਾਮ ਨਾਮ ਸੇ ਸਾਰਾ ਆਲਮ ਝੂਮ ਰਹਾ ਹੈ, ਰਾਮ ਨਾਮ ਸੇ ਸਾਰਾ ਆਲਮ ਝੂਮ ਰਹਾ ਹੈ, ਮੇਰਾ ਮਨ ਵੀ ਆਜ ਅਯੋਧਿਆ ਘੂਮ ਰਹਾ ਹੈ। ਸ਼੍ਰੀ ਰਾਮ ਜੈ ਜੈ ਰਾਮ ਜੈ ਜੈ ਰਾਮ ਸ਼੍ਰੀ ਰਾਮ।
ਮੈਨੂੰ ਲੱਗਦਾ ਇਹ ਕਿਤੋਂ ਲਿਖਾਇਆ ਵੀ ਨਹੀਂ ਤੁਸੀਂ, ਇਹ ਭਾਵ ਨੇ ਤੁਹਾਡੇ, ਜਿਵੇਂ ਪ- ਜਿਸ ਤਰ੍ਹਾਂ ਦਾ ਤੁਸੀਂ ਮਾਹੌਲ ਦੇਖ ਕੇ ਆਏ।
ਮੈਂ ਆਪ ਲਿਖਿਆ ਜੀ ਇਹ ਸਾਰਾ ਗਾਣਾ। ਅੱਜ ਵੀ ਮੈਂ ਪ੍ਰੋਗਰਾਮ ਤੇ ਚੱਲੀ ਹਾਂ, ਗਾਉਂਗੀ ਐਂਡ ਮੈਂ ਛੇਤੀ ਰਿਕਾਰਡ ਵੀ ਕਰਾਉਂਗੀ, ਕਿਉਂਕਿ ਮੇਰੇ ਲਈ ਮੈਂ ਤਾਂ ਜਾ ਕੇ ਉੱਥੇ ਬਹੁਤ ਜ਼ਿਆਦਾ ਇੰਪ੍ਰੈਸ ਹੋਈ ਹਾਂ ਉਹਨਾਂ ਦੇ ਅਰੇਂਜਮੈਂਟ ਤੋਂ। ਜਿਹਨੇ ਵੀ ਕੀਤਾ, ਮੋਦੀ ਨੇ ਕੀਤਾ, ਯੋਗੀ ਨੇ ਕੀਤਾ, ਜਿਹਨੇ ਵੀ ਕੀਤਾ, ਵਧੀਆ ਹੀ ਕੀਤਾ, ਵੰਡਰਫੁਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅ, ਬਿਲਕੁਲ ਦੇਖੋ, ਅ, ਗੱਲ ਇਹ ਹੁੰਦੀ ਹੈ ਕਿ ਸਵਾਲ ਅਸੀਂ ਕਿਸੇ ਚੀਜ਼ ਨੂੰ ਲੈ ਕੇ ਜਿੰਨਾ ਮਰਜ਼ੀ ਚੱਕ ਲਈਏ। ਦੂਜੀ ਗੱਲ, ਅ, ਖੈਰ ਇਹਨਾਂ ਦੇ ਨਾਲ ਗੱਲਬਾਤ ਦਾ ਇਹ ਵੀ ਸੀਗਾ ਕਿ ਪੂਰਾ ਸਫ਼ਰ ਜਿੰਨਾ ਬਰੀਕੀ ਨਾਲ ਇਹਨਾਂ ਨੇ ਦੱਸਿਆ ਤੇ ਅ, ਲੱਗਦਾ ਕਿ ਹਰ ਇੱਕ ਬੰਦਾ ਸਮਝ ਸਕਦਾ ਹੈ ਵੀ ਸਿਰਫ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਇੱਕ ਤਰ੍ਹਾਂ ਦੇ ਨਾਲ ਰਿਪਰੈਜ਼ੈਂਟ ਕਰਿਆ ਤੇ ਪੰਜਾਬੀ ਹੋਣ ਦੇ ਨਾਤੇ ਕਹਿੰਦੇ ਮਾਨ ਸਨਮਾਨ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਮੈਨੂੰ ਦਿੱਤਾ, ਤਾਂ ਉਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਜਾਂ ਫਰਕ ਨਹੀਂ ਸੀਗਾ, ਕਿਉਂਕਿ ਜਿੱਥੇ ਸੀਐਮ ਬੈਠਾ ਸੀਗਾ ਤਾਂ ਉੱਥੇ ਹੀ ਅ, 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 ਮੈਡਮ ਨੂੰ ਜਗ੍ਹਾ ਦਿੱਤੀ। ਤਾਂ ਸਮਝਿਆ ਜਾ ਸਕਦਾ ਵੀ ਉੱਥੇ ਉਹਨਾਂ ਨੇ ਅ, ਜਿਹੜਾ ਵੀ ਬੰਦਾ ਸੀਗਾ, ਚਾਹੇ ਜਿਵੇਂ ਇਹਨਾਂ ਨੇ ਆਈਏਐਸ ਦੀ ਗੱਲ ਸੁਣਾਈ ਕਿ ਹਰ ਕੋਈ ਰੱਬ ਦੇ ਘਰ ਜਦੋਂ ਜਾਂਦਾ ਤਾਂ ਝੁੱਕ ਕੇ ਜਾਂਦਾ, ਆਪਦੀ ਆਕੜ, ਆਪਦਾ ਸਨਮਾਨ ਹੈ ਜਿਹੜਾ ਉਹ ਵੀ ਕਿਤੇ ਨਾ ਕਿਤੇ ਉਹਦੀ ਝੋਲੀ ਰੱਖ ਕੇ ਜਾਂਦਾ ਹੈ। ਪਰ ਦੂਜੇ ਪਾਸੇ ਗੱਲ ਇਹ ਵੀ ਹੈ ਵੀ ਸਾਨੂੰ ਜਿੱਥੇ ਅਸੀਂ ਸਵਾਲ ਜਵਾਬ ਕਰਦੇ ਹਾਂ ਤਾਂ ਉੱਥੇ ਸਿੱਖਣ ਦੀ ਵੀ ਕਈ ਚੀਜ਼ਾਂ ਦੀ ਲੋੜ ਹੈ, ਜਿਹੜੇ ਸਾਫ਼ ਤੌਰ ਤੇ ਉਹਨਾਂ ਨੇ ਕਹਿੰਦੇ ਹੋਏ ਨਜ਼ਰ ਆਏ ਕਿਤੇ ਨਾ ਕਿਤੇ ਕਿ ਜਿਸ ਜੇ ਅਜਿਹੇ ਉਪਰਾਲੇ ਅਸੀਂ ਵੀ ਕਰੀਏ ਤਾਂ ਸਾਨੂੰ ਵੀ ਗੁਰੂਆਂ ਦੀ ਬਾਣੀ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਲੋਕਾਂ ਦੇ ਮਨ ਦੇ ਵਿੱਚ ਖਟਾਸ ਤਾਂ ਠੀਕ ਹੈ, ਪਰ ਗੱਲ ਇਹ ਹੈ ਵੀ ਮਿੱਠਤ ਦੇ ਨਾਲ ਉਹਨਾਂ ਨੂੰ ਦਿਲੋਂ ਕਿਵੇਂ ਜੋੜਨਾ ਹੈ, ਇਹ ਸਾਨੂੰ ਸਿੱਖਣ ਦੀ ਲੋੜ ਹੈ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਨਾਲ ਸਮੀਤ ਸਿੰਘ, ਰੋਜ਼ਾਨਾ ਸਪੋਕਸਮੈਨ ਟੀਵੀ, ਚੰਡੀਗੜ੍ਹ।